ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀਆਂ ਆਪਾਂ ਸੂਟ ਦੇ ਵਿੱਚ ਪਲੇਟਾਂ ਪਾਉਂਦੇ ਉਹਨਾਂ ਦੇ ਪਾਉਣ ਦਾ ਸਹੀ ਤਰੀਕਾ। ਇਹ ਲਾਈਨਿੰਗ ਵਾਲਾ ਸੂਟ ਆ, ਇਹਦੇ ਨਾਲ ਮੈਂ ਲਾਈਨਿੰਗ ਅਟੈਚ ਕੀਤੀ ਆ। ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜੇ ਨਿਸ਼ਾਨ ਲਗਾਏ ਹੋਏ ਆ ਪਲੇਟਾਂ ਦੇ, ਇਹਨੂੰ ਆਪਾਂ ਪਹਿਲਾਂ ਲਾਈਨਿੰਗ ਦੇ ਨਾਲ ਵਿਦ ਨੀਚੇ ਵਾਲਾ ਜਿਹੜਾ ਸਾਡਾ ਕਮੀਜ਼ ਦਾ ਕੱਪੜਾ ਆ ਉਹਦੇ ਨਾਲ ਅਟੈਚ ਕਰਨਾ। ਸਭ ਤੋਂ ਪਹਿਲਾਂ ਜਿੱਦਾਂ ਮੈਂ ਨਿਸ਼ਾਨ ਲਗਾਏ ਆ, ਇਹਨੂੰ ਆਪਾਂ ਇਸ ਤਰ੍ਹਾਂ ਕੱਚਾ ਕਰ ਲੈਣਾ ਮਸ਼ੀਨ ਦੇ ਨਾਲ ਸਿਲਾਈ ਲਗਾ ਕੇ। ਪਹਿਲੇ ਇਹ ਵਾਲੀ ਨੂੰ, ਫਿਰ ਇੱਥੋਂ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਇੱਥੋਂ ਕੱਪੜੇ ਨੂੰ ਆਪਾਂ ਬਾਹਰ ਕਰ ਲੈਣਾ। ਜਿਹੜਾ ਧਾਗਾ ਆ ਥਰੈਡ ਦਾ ਹੁੰਦਾ ਆ, ਇਹ ਆਪਾਂ ਨਾਲ ਹੀ ਨਾਲ ਇਹਦੀ ਜਿਹੜੀ ਕਟਿੰਗ ਕਰ ਲੈਣੀ ਹੈਗੀ ਆ। ਫਿਰ ਆਪਾਂ ਆਹ ਵਾਲੀ ਪਲੇਟ ਨੂੰ ਇਸ ਤਰ੍ਹਾਂ, ਇਸੇ ਤਰ੍ਹਾਂ ਹੁਣ ਆਪਾਂ ਦੂਸਰੀ ਸਾਈਡ 'ਤੇ ਸੀਣਾ ਜਿਹੜੀਆਂ ਲਗਾ ਲੈਣੀਆਂ ਆ ਆਪਾਂ ਆਪਣੀਆਂ ਇੱਥੋਂ। ਥਰੈਡ ਦੀ ਕਟਿੰਗ ਨਾਲ ਹੀ ਕਰ ਲਿਓ। ਹੁਣ ਆਪਾਂ ਆਹ ਵਾਲੀ ਪਲੇਟ 'ਤੇ ਕੱਚਾ ਜਿਹੜਾ ਕਰ ਲੈਣਾ ਆ। ਇਹਦੇ ਨਾਲ ਸਾਡਾ ਜਿਹੜਾ ਨੀਚੇ ਦਾ ਕੱਪੜਾ ਆ ਨਾ, ਉਹ ਖਿਸਕੂਗਾ ਨਹੀਂ। ਜੇ ਅਸੀਂ ਅੱਧੀ ਪਲੇਟਾਂ ਪਾਈਆਂ ਤੇ ਕੱਪੜਾ ਜਿਹੜਾ ਆ ਸਾਡਾ ਨੀਚੇ ਵਾਲਾ ਅਲੱਗ ਰਹਿ ਜਾਣਾ ਆ ਤੇ ਲਾਈਨਿੰਗ 'ਤੇ ਹੀ ਸਿਲਾਈ ਲੱਗ ਜਾਂਦੀ ਆ, ਲਾਈਨਿੰਗ 'ਤੇ ਹੀ ਜਿਹੜੀਆਂ ਪਲੇਟਸ ਆ ਸਾਡੀਆਂ ਪੈ ਜਾਂਦੀਆਂ ਆ। ਹੁਣ ਆਹ ਵਾਲੀ ਜਿਹੜੀ ਆ ਸਾਈਡ ਵਾਲੀ, ਸਾਰੀਆਂ ਪਲੇਟਸ ਆਪਾਂ ਜਿਹੜੀਆਂ ਹੈਗੀਆਂ ਆ ਉਹ ਕੱਚੀਆਂ ਪਹਿਲਾਂ ਇਸ ਤਰੀਕੇ ਦੇ ਨਾਲ ਕਰ ਲੈਣੀਆਂ ਆ। ਹੁਣ ਆਪਾਂ ਜਿਹੜਾ ਇਸ ਤਰ੍ਹਾਂ ਕੱਚਾ ਕੀਤਾ ਹੋਇਆ ਸੀ, ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਉਠਾਉਣਾ ਆ। ਠੀਕ ਹੈ ਜੀ। ਆ ਜਿਹੜੀ ਸਾਡੀ ਸਿਲਾਈ ਲੱਗੀ ਹੋਈ ਆ, ਆਪਾਂ ਇੱਥੋਂ ਨਾਲ ਨਾਲ ਸੀਨ ਲੈ ਕੇ ਆਉਣੀ ਆ, ਨਾਲ ਨਾਲ ਹੀ ਸੀਨ ਲੈ ਕੇ ਆਉਣੀ, ਨਹੀਂ ਤਾਂ ਨੀਚੇ ਤੋਂ ਜਿਹੜੀਆਂ ਆਪਾਂ ਜਦੋਂ ਇਹਨੂੰ ਸਿੱਧਾ ਕਰਨਾ ਤੇ ਪਲੇਟਾਂ ਜਿਹੜੀਆਂ ਉੱਪਰ ਨੂੰ ਖੁੱਲਣੀਆਂ ਆ, ਇਸ ਕਰਕੇ ਨਾਲ ਨਾਲ ਹੀ ਸਿਲਾਈ ਲੈ ਕੇ ਆਉਣੀ ਆ।
ਦੇਖੋ, ਆਹ ਸਿਲਾਈ ਜਿਹੜੀ ਹੈ ਇਹਨੂੰ ਨਾਲ ਨਾਲ ਹੀ ਲੈ ਕੇ ਆਉਣਾ ਇਸ ਤਰ੍ਹਾਂ। ਇੱਥੇ ਆਪਾਂ ਇਹਨੂੰ ਗੋਲਾਈ ਦੇ ਦੇਣੀ ਆ। ਇਸੇ ਤਰੀਕੇ ਦੇ ਨਾਲ ਆਪਾਂ ਆਹ ਵਾਲੀ ਜਿਹੜੀ ਪਲੇਟ ਆ ਸਾਈਡ ਵਾਲੀ, ਇਹਨੂੰ ਨਾਲ ਨਾਲ ਹੀ ਸਿਲਾਈ ਲੈ ਕੇ ਆਉਣੀ ਇੱਥੇ ਨੂੰ। ਫਿਰ ਆਪਾਂ ਥੋੜ੍ਹਾ ਥੋੜ੍ਹਾ ਮਾਰਜਨ ਛੱਡਣਾ ਹੈ ਇੱਥੇ, ਹਾਫ ਥੋੜ੍ਹਾ ਥੋੜ੍ਹਾ ਹਾਫ ਟਾਂਕਾ ਲਓ ਬੈਕ ਸਾਈਡ ਦਾ ਇਸ ਤਰ੍ਹਾਂ ਸਾਈਡ ਵਾਲੀ। ਹੁਣ ਆਪਾਂ ਜਿਹੜੀ ਆ ਮੋਢੇ ਦੇ ਕੋਲ ਜਿਹੜੀ ਹੁੰਦੀ ਆ ਸਾਡੀ ਪਲੇਟ, ਇਹ ਵਾਲੀ ਪਾਵਾਂਗੇ। ਇਹ ਵੀ ਪਹਿਲਾਂ ਨਾਲ ਨਾਲ ਲਗਾਉਣੀ ਆ ਸਿਲਾਈ, ਫਿਰ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਵੀ ਕੱਪੜਾ ਜਿਹੜਾ ਛੱਡਣਾ ਹੈ। ਹੁਣ ਆਪਾਂ ਇਸ ਸਾਈਡ ਵੀ ਸੇਮ ਇਸੇ ਤਰ੍ਹਾਂ ਦੇ ਨਾਲ ਜਿਹੜੀਆਂ ਆਪਣੀਆਂ ਪਲੇਟਸ ਪਾ ਲੈਣੀਆਂ ਆ। ਹਾਂਜੀ, ਹੁਣ ਦੋਨੇ ਸਾਈਡ 'ਤੇ ਸਾਡੀਆਂ ਪਲੇਟਸ ਦੇਖੋ ਜਿਹੜੀਆਂ ਪੈ ਗਈਆਂ ਸੂਟ ਦੀਆਂ। ਇਸ ਤਰੀਕੇ ਦੇ ਨਾਲ ਦੇਖੋ, ਬਿਲਕੁਲ ਵੀ ਇਸ ਤਰ੍ਹਾਂ ਕੱਪੜਾ ਜਿਹੜਾ ਉੱਪਰ ਨੂੰ ਨਹੀਂ ਫੁੱਲੂਗਾ, ਪਲੋਈ ਸਾਡੀ ਇੱਥੋਂ ਪਲੇਟ ਜਿਹੜੀ ਆ ਫੁਲਾਵਟ ਨਹੀਂ ਲਿਆਊਗੀ ਜੀ। ਇਸ ਤਰੀਕੇ ਦੇ ਨਾਲ ਜਿਹੜੀਆਂ ਪਲੋਈਆਂ ਬਹੁਤ ਵਧੀਆ ਢੰਗ ਨਾਲ ਪੈਂਦੀਆਂ ਆ। ਆਹ ਦੇਖੋ, ਇਸ ਸਾਈਡ ਤੋਂ ਵੀ ਅਤੇ ਇਸ ਸਾਈਡ ਤੋਂ ਵੀ, ਨੀਚੇ ਤੋਂ ਵੀ ਇੱਥੋਂ ਇਸ ਤਰੀਕੇ ਦੇ ਨਾਲ ਪਲੇਟਸ ਜਿਹੜੀਆਂ ਬਹੁਤ ਵਧੀਆ ਪੈਂਦੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you ਜੀ।